ਭਾਈ amritpal singh ਦੇ ਸਾਥੀ ਦਲਜੀਤ ਸਿੰਘ ਖਲਾਸੀ ਦੀ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਜੇਲ੍ਹ ਦੇ ਵਿੱਚੋਂ ਕਹਿ ਰਿਹਾ ਹੈ ਕਿ ਭਗਵੰਤ ਮਾਨ ਹੀ ਸਾਨੂੰ ਬਾਹਰ ਲਿਆਉਣ ਦੇ ਵਿੱਚ, ਪੰਜਾਬ ਲਿਆਉਣ ਦੇ ਵਿੱਚ ਸਹਿਮਤ ਨਹੀਂ, ਕਿਉਂਕਿ ਅਸਾਮ ਜੇਲ੍ਹ ਦੇ ਅਫਸਰਾਂ ਵੱਲੋਂ ਬਾਰ-ਬਾਰ ਚਿੱਠੀ ਲਿਖੀ ਜਾ ਰਹੀ ਹੈ ਪੰਜਾਬ ਨੂੰ ਤੇ ਉਸ ਦਾ ਕੋਈ ਜਵਾਬ ਵੀ, ਰਿਪਲਾਈ ਵੀ ਨਹੀਂ ਦਿੱਤਾ ਜਾਂਦਾ ਉਹਨਾਂ ਨੂੰ, ਤਾਂ ਅੱਗੇ ਪੰਜਾਬ ਲਿਆਉਣ ਦੇ ਲਈ ਤਾਂ ਕੀ ਕਹਿਣਾ ਆ, ਤੇ ਸਾਡੀਆਂ ਹਾਲਾਤਾਂ ਬਹੁਤ ਵਿਗੜ ਰਹੀਆਂ ਨੇ, ਇਹ ਤਾਂ ਅਸਾਮ ਦੇ ਅਫਸਰ ਵੀ ਲਿਖ ਕੇ ਦੇ ਰਹੇ ਹਨ। ਇਸ ਤੋਂ ਇਲਾਵਾ ਅੰਮ੍ਰਿਤਸਰ ਸਾਹਿਬ ਵਿਖੇ ਜੋ ਧਰਨੇ ਦੇ ਵਿੱਚ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਹਨ, ਉਹਨਾਂ ਲਈ ਵੀ ਵੱਡੀ ਗੱਲ ਕਹਿ ਦਿੱਤੀ। ਹੋਰ ਕੀ ਕੁਝ ਕਿਹਾ ਇਸ ਵੀਡੀਓ ਵਿੱਚ ਅੱਗੇ ਦੇਖਦੇ ਹਾਂ, ਤੇ ਉਸ ਤੋਂ ਪਹਿਲਾਂ ਤੁਸੀਂ ਜ਼ਰੂਰ ਆਪਣੀ ਰਾਏ ਦਿਓ ਕਿ ਭਗਵੰਤ ਮਾਨ ਪੰਜਾਬ ਸਰਕਾਰ ਹੀ ਉਹਨਾਂ ਨੂੰ ਬਾਹਰ ਨਹੀਂ ਲਿਆਉਣਾ ਚਾਹੁੰਦੀ ਪੰਜਾਬ ਵਿੱਚ, ਜਾਂ ਫਿਰ ਉਹਨਾਂ ਨੂੰ ਸੈਂਟਰ ਸਰਕਾਰ ਦੁਆਰਾ ਹੀ ਵੱਡਾ ਧੱਕਾ ਕੀਤਾ ਜਾ ਰਿਹਾ। ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਹੁਣ ਦੇਖਦੇ ਹਾਂ ਇਸ ਵੀਡੀਓ ਨੂੰ।
ਸਿੰਘ ਕਲਸੀ ਬੋਲ ਰਿਹਾ ਜੀ ਡਿਬਰੂਗੜ੍ਹ ਤੋਂ। ਤੇ ਅੱਜ ਜਿੱਦਾਂ ਮੈਨੂੰ ਟੀਵੀ ਤੇ ਵੀ ਕੱਲ ਪ੍ਰਾਈਮ ਟਾਈਮ ਤੇ ਕਾਫੀ ਸਾਰੇ ਚੈਨਲਾਂ ਨੇ ਕਵਰ ਕੀਤਾ ਹੋਇਆ ਸੀ, ਦੇਖਿਆ ਤੇ ਕੱਲ ਕੁਲਵੰਤ ਸਿੰਘ ਰਾਊਕੇ ਭਾਈ ਦੇ ਮਾਤਾ ਜੀ ਉਹ ਵੀ ਬੇਹੋਸ਼ ਹੋ ਗਏ ਸੀ ਔਰ ਭਾਈ ਸਾਹਿਬ ਦੇ ਮਾਤਾ ਜੀ ਨੂੰ ਵੀ ਚੱਕਰ ਚੁੱਕਰ ਆ ਗਏ ਸੀ। ਬੜਾ ਦੁੱਖ ਹੁੰਦਾ ਹੈ ਕਿ ਇਹ ਬਜ਼ੁਰਗ ਮਾਵਾਂ ਜਿਨ੍ਹਾਂ ਦਾ ਉਹ ਭੁੱਖ ਹੜਤਾਲ ਵਿਚਾਰੀਆਂ ਰੱਖ ਕੇ ਬੈਠੀਆਂ, ਤੇ ਅੱਜ ਸਵੇਰੇ ਸੁਪਰੀਡੈਂਟ ਜਿਹੜੇ ਜੇਲ੍ਹ ਦੇ ਹੈਗੇ ਉਹ ਆਏ ਸੀਗੇ, ਉਹਨਾਂ ਨਾਲ ਗੱਲਬਾਤ ਕਰਦਾ ਸੀ ਤੇ ਉਹ ਕਹਿੰਦਾ ਯਾਰ ਕਿ ਹਮਨੇ ਤੋਂ ਯਹਾਂ ਸੇ ਆਈਜੀ ਮੈਡਮ, ਜੋ ਆਈਜੀ ਜੇਲ੍ਹ ਹੈ, ਉਹਨੇ ਪੰਜਾਬ ਨੂੰ ਲਿਖ ਕੇ ਦੇ ਦਿੱਤਾ ਹੋਇਆ ਕਈ ਦਿਨ ਪਹਿਲਾਂ ਕਿ ਵੀ ਸਹੀ ਜ਼ਿੰਮੇਵਾਰ ਨਹੀਂ ਹੋਵਾਂਗੇ ਕਿਉਂਕਿ ਇੱਥੇ ਲਗਾਤਾਰ ਹਾਲਤ ਜਿਹੜੀ ਹੈਗੀ ਖਰਾਬ ਹੋ ਰਹੀ ਹੈ। ਤੇ ਅਸੀਂ ਕਹਿੰਦਾ ਰਿਪੋਰਟ ਹਰ ਰੋਜ਼ ਭੇਜਦੇ ਪਏ ਹਾਂ, ਉਸ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਮੈਂ ਹੈਰਾਨ ਆ ਯਾਰ ਕਿ ਪੰਜਾਬੀਆਂ ਨਾਲ ਆ ਕਿਹੋ ਜਿਹਾ ਧੱਕਾ ਹੈ। ਸਾਡੇ ਤੇ ਜੋ ਵੀ ਇਲਜ਼ਾਮ ਲਾਏ ਪੈਂਤੀ ਕਰੋੜ ਔਰ ਇੱਕ ਸੌ ਅਠਵੰਜਾ ਅਕਾਊਂਟ ਔਰ ਪਾਕਿਸਤਾਨ ਦੇ ਨਾਲ ਲਿੰਕ, ਕੋਈ ਇੱਕ ਪੈਸੇ ਦਾ ਸਬੂਤ ਜਿਹੜਾ ਉਹ ਪੇਸ਼ ਨਹੀਂ ਹੋਇਆ, ਇੱਕ ਪੈਸੇ ਦਾ ਕੋਈ ਅਕਾਊਂਟ ਨਹੀਂ ਨਜ਼ਰ ਆਇਆ। ਮੈਂ ਤਾਂ ਇੰਨਾ ਵੀ ਕਿਹਾ ਸੀ ਕਿ ਅਗਰ ਮੈਂ ਕਿਸੇ ਗਲਤ ਤਰੀਕੇ ਦੇ ਨਾਲ ਜਾਂ ਕਿਸੇ ਤਰੀਕੇ ਨਾਲ ਵੀ ਭਾਰਤ ਵਿੱਚ ਪੈਸੇ ਮੰਗਵਾਏ ਹੋਣ ਬਾਹਰੋਂ ਦੀ ਜਾਂ ਇਹੋ ਜਿਹੇ ਕੰਮ ਦੇ ਲਈ ਜਾਂ ਇਸ ਤਰ੍ਹਾਂ ਨਾਲ, ਜਾਂ ਕੋਈ ਅਕਾਊਂਟ ਮੈਂ ਖੋਲ੍ਹਿਆ ਹੋਵੇ ਕਿਤੇ ਵੀ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ, ਇੱਕ ਵੀ ਅਕਾਊਂਟ ਕੋਈ ਹੋਵੇ, ਕੋਈ ਮੇਰੀ ਕੋਈ ਫੋਟੋ ਹੋਵੇ ਪਾਕਿਸਤਾਨ ਦੇ ਕਿਸੇ ਐਸੇ ਆਬਜੈਕਸ਼ਨੇਬਲ ਬੰਦੇ ਦੇ ਨਾਲ, ਤੇ ਮੈਂ ਸਰੇਆਮ ਫਾਂਸੀ ਕਬੂਲ ਕਰਦਾ। ਕੋਈ ਹੋਇਆ ਨਹੀਂ ਉਹਦਾ। ਸਾਡਾ ਐਨ ਐਸ ਏ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ, ਸਾਡੇ ਕੋਲ ਕੀ ਚਾਰਾ ਕੀ ਸੀ, ਅਸੀਂ ਕੋਰਟ ਜਾਂਦੇ, ਅਸੀਂ ਕੋਰਟ ਗਏ, ਕੋਰਟ ਦੇ ਅੰਦਰ ਉਹ ਸਨੀ ਦਿਓਲ ਵਾਲੀ ਗੱਲ ਹੈ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਚੱਲੀ ਜਾਂਦਾ। ਕੱਲ ਛੱਬੀ ਤਰੀਕ ਸੀ, ਛੱਬੀ ਤਰੀਕ ਨੂੰ ਸਾਡੀ ਡੇਟ ਸੀਗੀ ਇਸ ਹਾਲਤ ਦੇ ਵਿੱਚ ਵੀ ਜਦੋਂ ਦਸਵਾਂ ਦਿਨ ਸੀ ਸਾਡੀ ਭੁੱਖ ਹੜਤਾਲ ਦਾ, ਅੱਜ ਗਿਆਰ੍ਹਵਾਂ ਦਿਨ ਹੈ, ਦਸਵੇਂ ਦਿਨ ਸਾਡੀ ਭੁੱਖ ਹੜਤਾਲ ਦਾ, ਔਰ ਉੱਥੇ ਕਦੀ ਕੋਰਟ ਦੇ ਵਿੱਚ ਚੱਲ ਰਿਹਾ, ਕਦੀ ਜੀ ਆਹ ਪੇਪਰ ਘੱਟ ਹੈ, ਕਦੀ ਜੀ ਆਹ ਸਿਵਲ ਦਾ ਕੇਸ ਹੈ, ਕਦੀ ਕਿਸੇ ਸਰਕਾਰੀ ਵਕੀਲ ਦੇ ਘਰ ਕੋਈ ਮਰਗ ਹੋ ਗਿਆ, ਤੇ ਡੇਟਾਂ ਜਿਹੜੀਆਂ ਪੈਂਦੀਆਂ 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 ਹੁਣ ਇੱਥੇ ਤੱਕ ਹੋ ਗਿਆ ਕਿ ਛੱਬੀ ਨੂੰ ਜਦੋਂ ਤਿੰਨ ਹਫ਼ਤੇ ਰਹਿ ਗਏ ਆ, ਫਿਰ ਡੇਟ ਪੈ ਗਈ। ਇਹ ਨਿਆਂਪਾਲਿਕਾ ਹੈ, ਇਹਦੇ ਵਿੱਚੋਂ ਕੀ ਨਿਆਂ ਕਿਸੇ ਨੂੰ ਮਿਲਣਾ ਹੈ ਤੇ ਇਸ ਤੋਂ ਤਾਂ ਉਮੀਦ ਹੀ ਨਹੀਂ। ਹੁਣ ਤਾਂ ਭਾਵੇਂ ਅਗਲੀ ਡੇਟ ਹੋਰ ਪਵੇ ਨਹੀਂ ਪਵੇ, ਸਾਨੂੰ ਤੇ ਮਤਲਬ ਇਹ ਕਹਿਣਾ ਚਾਹੀਦਾ ਵਕੀਲ ਨੂੰ ਕਿ ਛੱਡ ਯਾਰ, ਜਾ ਹੀ ਨਾ। ਨਵਕਿਰਨ ਸਾਹਿਬ ਨੂੰ ਮੈਨੂੰ ਲੱਗਦਾ ਕਿ ਫੋਨ ਕਰਕੇ ਮੈਂ ਬੋਲਦਾ ਕਿ ਭਾਜੀ ਜਾਣ ਦੀ ਲੋੜ ਹੀ ਨਹੀਂ, ਕੀ ਫਾਇਦਾ ਕੀ ਹੈ? ਸਾਡੇ ਕੋਲ ਕੀ ਆਪਸ਼ਨ ਸੀਗਾ? ਅਸੀਂ ਨਿਆਂ ਦੇ ਲਈ ਜੁਡੀਸ਼ੀਅਲ ਕੇ ਜਾਂਦੇ, ਉੱਥੋਂ ਦੀ ਕੋਈ ਸਾਨੂੰ ਹੈਲਪ ਨਹੀਂ ਹੋਈ। ਦੂਸਰੀ ਸੀਗੀ ਬਿਊਰੋਕ੍ਰੇਸੀ। ਇੱਥੇ ਜਿੰਨੀਆਂ ਏਜੰਸੀਆਂ ਆਈਆਂ, ਉਹਨਾਂ ਏਜੰਸੀਆਂ ਨੇ ਜਿੰਨੇ ਵਾਅਦੇ ਕੀਤੇ, ਦੋ ਮਹੀਨੇ 'ਚ ਹੋ ਜਾਏਗਾ, ਇੱਕ ਮਹੀਨੇ 'ਚ ਹੋ ਜਾਏਗਾ, ਤਿੰਨ ਮਹੀਨੇ 'ਚ ਹੋ ਜਾਏਗਾ, ਸਭ ਝੂਠ, ਕੁਛ ਨਹੀਂ ਹੋਇਆ। ਤੀਸਰੀ ਤਰਫ ਆ ਜਾਈਏ, ਤੀਜੀ ਤਰਫ ਹੁੰਦੇ ਆ ਪੋਲੀਟੀਸ਼ੀਅਨ। ਪੋਲੀਟੀਸ਼ੀਅਨ ਵੱਲੋਂ ਜਿੱਦਾਂ ਵੀ ਕੋਸ਼ਿਸ਼ ਕਰ ਸਕਦੇ ਸੀਗੇ ਉਨੀ ਕੋਸ਼ਿਸ਼ ਕੀਤੀ। ਉਹ ਕੋਈ ਉਧਰੋਂ ਵੀ ਕੋਈ, ਜਿੱਦਾਂ ਮੈਂ ਦੱਸ ਰਿਹਾ ਸਵੇਰੇ ਸੁਪਰਡੈਂਟ ਸਾਹਿਬ ਨੇ ਦੱਸਿਆ, ਮੈਂ ਤਾਂ ਹੈਰਾਨ ਹੋਇਆ ਕਿ ਵੀ ਇਹ ਇੰਨੀ ਗੱਲ ਲਿਖ ਕੇ ਦੇ ਚੁੱਕੇ ਹੈ ਕਿ ਵੀ ਇੱਥੇ ਕਿਸੇ ਦੇ ਨਾਲ ਕੁਝ ਵੀ ਹੋ ਜਾਵੇ, ਜਾਨ ਮਾਲ ਦਾ ਨੁਕਸਾਨ ਹੋਇਆ ਤੇ ਅਸੀਂ ਜ਼ਿੰਮੇਵਾਰ ਨਹੀਂ ਹੈ, ਕਿਉਂਕਿ ਇੱਥੇ ਲਗਾਤਾਰ ਹਾਲ ਖਰਾਬ ਹੋ ਰਹੇ ਆ। ਤੇ ਉਸ ਦੇ ਬਾਵਜੂਦ ਸਰਕਾਰ ਵੱਲੋਂ ਕੁਝ ਨਹੀਂ ਹੈਗਾ। ਪਰਿਵਾਰਾਂ ਨੂੰ ਉਹਨਾਂ ਨੇ ਬੁਲਾਇਆ ਸੀ ਪੀਐਮ ਹਾਊਸ ਤੇ, ਕੋਈ ਮਿਲਿਆ ਨਹੀਂ ਅੱਗੋਂ ਦੀ। ਇਹ ਇਹ ਸੈਂਸਿਟੀਵਿਟੀ ਹੈਗੀ ਹੈ ਇਸ ਚੀਜ਼ ਦੇ ਲਈ। ਉਹ ਮਾਵਾਂ ਉੱਥੇ ਬੈਠੀਆਂ ਵਿਚਾਰੀਆਂ, ਉਹਨਾਂ ਨੂੰ ਕਿਹਾ ਸੀ ਨਾ ਭੁੱਖ ਹੜਤਾਲ ਕਰੋ, ਲੇਕਿਨ ਨਹੀਂ ਮੰਨਦੇ ਅਗਲੇ। ਤੇ ਅਸੀਂ ਹੁਣ ਮੈਂ ਸੋਚਿਆ ਆਖਰੀ ਵਾਰ ਭਗਵੰਤ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂ, ਤੇ ਮੈਂ ਭਗਵੰਤ ਮਾਨ ਸਾਹਿਬ ਤੁਹਾਡੇ ਕੋਲ ਮੇਰੀ ਗੱਲ ਅਗਰ ਪਹੁੰਚਦੀ ਹੋਏ ਕਿਸੇ ਤਰ੍ਹਾਂ ਨਾਲ, ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਇੱਥੇ ਗਿਆਰਾਂ ਮਹੀਨੇ ਤੋਂ ਵੱਧ ਹੋ ਗਿਆ, ਸਾਨੂੰ ਕਿਤੋਂ ਦੀ ਕੋਈ ਨਿਆਂ ਨਹੀਂ ਮਿਲਿਆ। ਤੁਸੀਂ ਜਦੋਂ ਨਵੇਂ ਨਵੇਂ ਪੋਲਿਟਿਕਸ ਆਏ ਸੀਗੇ ਤੇ ਅਸੀਂ ਸਾਰਿਆਂ ਨੇ ਤੁਹਾਨੂੰ ਪਸੰਦ ਕੀਤਾ ਸੀਗਾ, ਤੁਹਾਨੂੰ ਪ੍ਰਮੋਟ ਕੀਤਾ ਸੀਗਾ। ਸਾਡੀਆਂ ਪੁਰਾਣੀਆਂ ਫੇਸਬੁੱਕਾਂ ਤੇ ਜਾ ਕੇ ਤੁਸੀਂ ਦੇਖੋ, ਤੁਹਾਡੇ ਵੀਡੀਓ ਵੀ ਪਏ ਹੋਣੇ ਕਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਤੁਹਾਡੇ ਨਾਲ ਮੇਰੀ ਇੱਕ ਮੁਲਾਕਾਤ ਸੀ, ਉੱਥੇ ਮੈਂ ਫੋਟੋ ਦੇ ਵਿੱਚ ਇਹ ਲਿਖਿਆ ਸੀਗਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਫੇਸਬੁੱਕ ਤੇ, ਨੈਕਸਟ ਸੀਐਮ ਆਫ ਪੰਜਾਬ। ਉਦੋਂ ਸ਼ਾਇਦ ਤੁਹਾਨੂੰ ਇਹ ਵਿਸ਼ਵਾਸ ਨਹੀਂ ਸੀਗਾ, ਮੈਂ ਉਦੋਂ ਤੁਹਾਨੂੰ ਇਹ ਗੱਲ ਬੋਲੀ ਸੀ। ਉਸਦੇ ਅੱਜ ਇੰਨੇ ਸਾਲਾਂ ਬਾਅਦ ਅਸੀਂ ਤੁਹਾਨੂੰ ਵੋਟ ਦਿੱਤੀ ਜਾਂ ਨਹੀਂ ਦਿੱਤੀ, ਬਦਕਿਸਮਤੀ ਨਾਲ ਜਾਂ ਖੁਸ਼ਕਿਸਮਤੀ ਦੇ ਨਾਲ ਤੁਸੀਂ ਅੱਜ ਪੰਜਾਬ ਦੇ ਰਾਜਾ ਹੋ, ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਹੋ, ਤੁਹਾਡੇ ਹੱਥ ਵਿੱਚ ਪਾਵਰ ਹੈ, ਤੁਹਾਡੇ ਕਹਿਣ ਤੇ, ਤੁਹਾਡੇ ਇਸ਼ਾਰੇ ਤੇ ਐਨਐਸਏ ਲੱਗਦੀ ਹੈ, ਤੁਹਾਡੇ ਇਸ਼ਾਰੇ ਤੇ ਐਨਐਸਏ ਹਟ ਸਕਦੀ ਹੈ। ਅੱਜ ਤੁਹਾਡੇ ਕੋਲ ਇੱਕ, ਮੈਂ ਕਹਿੰਦਾ, ਇੱਕ ਬਹੁਤ ਵੱਡਾ ਮੌਕਾ ਹੈ ਕਿ ਤੁਸੀਂ ਆਪ ਸਗੋਂ ਲੀਡ ਲੈ ਕੇ ਇਸ ਚੀਜ਼ ਦੇ ਵਿੱਚ ਅੱਗੇ ਆਓ ਤੇ ਆ ਕੇ ਉਹ ਜਿਹੜੀਆਂ ਬਜ਼ੁਰਗ ਮਾਵਾਂ ਨੇ, ਘੱਟ ਤੋਂ ਘੱਟ ਉਹਨਾਂ ਦਾ ਭੁੱਖ ਹੜਤਾਲ ਤੁਸੀਂ ਹਟਵਾ ਦਿਓ।
ਕਿਤੇ ਨਾ ਕਿਤੇ ਜਿਹੜੀ ਇੰਨੀ ਵੱਡੀ ਲੈਵਲ ਦੇ ਉੱਤੇ ਸਿੱਖਾਂ ਦੇ ਵਿੱਚ, ਸਿੱਖਾਂ ਦੇ ਬਹੁਤ ਵੱਡੇ ਵਰਗ ਦੇ ਵਿੱਚ ਇੱਕ ਨਿਰਾਸ਼ਤਾ ਹੈ ਸਰਕਾਰ ਦੇ ਪ੍ਰਤੀ, ਇੱਕ ਵਿਰੋਧਤਾ ਹੈ, ਉਸ ਨੂੰ ਘੱਟ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਾਡੀ ਸਜ਼ਾ ਘੱਟ ਕਰ ਦਿਓ, ਤੁਸੀਂ ਸਾਨੂੰ ਸਜ਼ਾ ਦੇ ਲਈ, ਹੁਣ ਸਾਲ ਤੁਸੀਂ ਲਵਾ ਲਿਆ। ਅਸੀਂ ਸਿਰਫ ਇੰਨਾ ਹੀ ਮੰਗਦੇ ਹਾਂ ਕਿ ਸਾਨੂੰ ਪੰਜਾਬ ਲੈ ਆਓ, ਸਾਡੇ ਤੇ ਜਿਹੜੇ ਪਰਚੇ ਪੁਰਚੇ ਹੈਗੇ ਆ ਇਹ ਦਫਾ ਕਰੋ, ਕਿਉਂਕਿ ਸਜ਼ਾ ਤੁਸੀਂ ਦੇ ਹੀ ਦਿੱਤੀ ਨਾ, ਇਹਨੂੰ ਤੁਸੀਂ ਕਹੋ ਜੀ ਨਹੀਂ ਇਹ ਤੇ ਡਿਟੈਂਸ਼ਨ ਸੀ, ਹੈ ਤੇ ਸਜ਼ਾ। ਇੱਕ ਸਾਲ ਤੁਸੀਂ ਦੁਖੀ ਕਰ ਲਿਆ, ਦੁਖੀ ਹੋ ਲਏ, ਸਾਡੇ ਪਰਿਵਾਰ ਦੁਖੀ ਹੋ ਲਏ, ਬਹੁਤ ਮਾਲੀ ਨੁਕਸਾਨ ਹੋ ਗਿਆ, ਬਹੁਤ ਮਾਨਸਿਕ ਨੁਕਸਾਨ ਹੋ ਗਿਆ। ਹੁਣ ਘੱਟ ਤੋਂ ਘੱਟ ਉੱਥੇ ਜਿਹੜੇ ਤੀਹ ਬੰਦੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਨੇ, ਉਹਨਾਂ ਦੀਆਂ ਬੇਲਾਂ ਕਰਾਉਣੀਆਂ ਸ਼ੁਰੂ ਹੋ ਜਾਣ, ਇੰਨੀ ਕੁ ਸਾਡੀ ਮੰਗ ਹੈ। ਤੁਸੀਂ ਇਹ ਤੁਹਾਡੇ ਵੱਲੋਂ ਚਾਹੀਦਾ ਕਿ ਤੁਸੀਂ ਜੋ ਭਾਈ ਸਾਹਿਬ ਕਰ ਰਹੇ ਸੀਗੇ, ਨਸ਼ਾ ਛੁਡਾਉਣ ਦੀ ਗੱਲ ਹੋ ਰਹੀ ਸੀ ਨਾ, ਸਾਡੇ ਤੇ ਐਨ ਐਸ ਏ ਇਸ ਲਈ ਲਾ ਦਿੱਤਾ ਗਿਆ ਜਿਹਦੇ ਵਿੱਚੋਂ ਇੱਕ ਵਜ੍ਹਾ ਇਹ ਦੱਸੀ ਗਈ ਕਿ ਨਸ਼ਾ ਛੁਡਾਊ ਕੇਂਦਰ ਚੱਲਦਾ ਪਿਆ ਸੀਗਾ, ਉਸਦੇ ਪੇਪਰ ਪੂਰੇ ਨਹੀਂ ਸੀਗੇ। ਲੈ ਦੱਸ ਯਾਰ, ਨਸ਼ਾ ਛੁਡਾਊ ਕੇਂਦਰ ਸੀਗਾ, ਨਸ਼ਾ ਪਿਲਾਉਂਦੇ ਨਹੀਂ ਪਏ ਸੀ, ਉੱਥੇ ਕੋਈ ਅਹਾਤਾ ਨਹੀਂ ਖੋਲਿਆ ਸੀਗਾ। ਨਸ਼ਾ ਛੁਡਾਉਣ ਦੇ ਵਿੱਚ ਅਗਰ ਕੋਈ ਪੇਪਰ ਘੱਟ ਸੀਗੇ, ਸਰਕਾਰ ਵੱਲੋਂ ਇਹ ਹੋਣਾ ਚਾਹੀਦਾ ਸੀਗਾ ਕਿ ਅਸੀਂ ਤੁਹਾਨੂੰ ਜਗ੍ਹਾ ਦਿੰਦੇ ਹਾਂ, ਅਸੀਂ ਤੁਹਾਨੂੰ ਦਵਾਈਆਂ ਦਿੰਦੇ ਹਾਂ, ਅਸੀਂ ਤੁਹਾਨੂੰ ਮੈਨ ਪਾਵਰ ਦਿੰਦੇ ਹਾਂ ਕਿ ਤੁਸੀਂ ਇਹ ਵਧੀਆ ਕੰਮ ਕਰਦੇ ਪਏ ਹੋ। ਪੰਜਾਬ ਜਿਹੜਾ ਨਸ਼ਿਆਂ ਦੇ ਵਿੱਚ ਬੇੜਾ ਗਰਕ ਹੋ ਰਿਹਾ ਜਵਾਨੀ ਦਾ, ਉਸ ਨੂੰ ਕੱਢਣ ਦੇ ਵਿੱਚ ਅਸੀਂ ਰਲ ਕੇ ਕੰਮ ਕਰੀਏ। ਤੁਸੀਂ ਸਗੋਂ ਸਾਡੇ ਤੇ ਐਨ ਐਸ ਲਾ ਕੇ ਸਾਨੂੰ ਇੱਥੇ ਸੁੱਟ ਦਿੱਤਾ। ਹੁਣ ਵੀ ਹੁਣ ਵੀ ਅਸੀਂ ਜੇ ਤੁਸੀਂ ਮਿਲ ਕੇ ਭਾਈ ਸਾਹਿਬ ਦੇ ਨਾਲ ਇਹ ਇਹ ਜਿਹੜੀਆਂ ਚੀਜ਼ਾਂ ਅਸੀਂ ਕਰਨਾ ਚਾਹ ਰਹੇ ਹਾਂ, ਇਹਦੇ ਵਿੱਚ ਰਲ ਮਿਲ ਕੇ ਚੱਲੀਏ। ਤੁਸੀਂ ਉਹ ਮੁਹੱਲਾ ਕਲੀਨਿਕ ਤੇ ਖੋਲ੍ਹਦੇ ਪਏ ਹੋ, ਮੁਹੱਲਾ ਕਲੀਨਿਕਾਂ 'ਚ ਜਾਣਾ ਕਿ ਕਿਹਨੇ ਹੈ? ਜਵਾਨੀ ਤਾਂ ਸਾਰੀ ਗਰਕ ਹੋਈ ਜਾ ਰਹੀ ਹੈ ਨਸ਼ਿਆਂ ਦੇ ਵਿੱਚ, ਘਰਾਂ ਦੇ ਘਰ ਉੱਜੜਦੇ ਪਏ ਆ ਤੇ ਅਸੀਂ ਨਸ਼ਾ ਮੁਹੱਲਾ ਕਲੀਨਿਕਾਂ ਦੇ ਵਿੱਚ ਜਾ ਕੇ ਉੱਥੇ ਕਿਹੜੇ ਦੀਵੇ ਬਾਲਾਂਗੇ? ਹੁਣ ਤੁਹਾਨੂੰ ਇਹ ਵੀ ਇੱਕ ਬੇਨਤੀ ਹੈ, ਤੁਸੀਂ ਇੱਕ ਵੱਡੇ ਆਰਟਿਸਟ ਰਹੇ ਹੋ, ਤੁਸੀਂ ਸਟੇਜ ਦੇ ਮਾਹਿਰ ਆਰਟਿਸਟ ਰਹੇ ਹੋ, ਤੁਸੀਂ ਸਟੇਜ ਤੋਂ ਚੜੇ ਚੜ੍ਹਦੇ ਸਾਰ ਹੀ ਤੁਸੀਂ ਆਡੀਅੰਸ ਦੀ ਨਬਜ਼ ਪੜ੍ਹ ਲੈਂਦੇ ਹੁੰਦੇ ਸੀਗੇ। ਅੱਜ ਤੁਸੀਂ ਜਿਸ ਸਿੰਘਾਸਨ ਤੇ ਬੈਠੇ ਹੋ, ਇਹ ਸਿੰਘਾਸਨ ਤੁਹਾਡਾ ਸਟੇਜ ਹੈ ਤੇ ਪੂਰਾ ਪੰਜਾਬ ਤੁਹਾਡੀ ਆਡੀਅੰਸ ਹੈ। ਤੁਸੀਂ ਕਿਉਂ ਆਡੀਅੰਸ ਦੀ ਨਬਜ਼ ਫੜਨ ਦੇ ਵਿੱਚ ਫੇਲ ਹੁੰਦੇ ਪਏ ਹੋ? ਮੈਨੂੰ ਲੱਗਦਾ ਕਿ ਤੁਹਾਡੇ ਸਲਾਹਕਾਰ ਤੁਹਾਨੂੰ ਗਲਤ ਸਲਾਹਾਂ ਦੇ ਰਹੇ ਆ। ਨਾ ਕਿਸਾਨਾਂ ਦੇ ਮਸਲੇ ਦੇ ਵਿੱਚ ਅਸੀਂ ਠੀਕ ਤਰ੍ਹਾਂ ਨਾਲ ਚੱਲ ਪਾ ਰਹੇ ਹਾਂ, ਨਾ ਇੱਧਰ ਅਸੀਂ ਇਸ ਚੀਜ਼ ਨੂੰ ਸੰਭਾਲ ਪਾ ਰਹੇ ਹਾਂ। ਅੱਜ ਤੁਸੀਂ ਜਿੱਥੇ ਵੀ ਜਿਹੜੀ ਵੀ ਜਗ੍ਹਾ ਤੇ ਹੋ, ਤੁਹਾਡੇ ਬੀਤੇ ਹੋਏ ਕੱਲ੍ਹ ਵਿੱਚ ਤੁਸੀਂ ਕੀ ਫੈਸਲੇ ਲਏ ਸੀ, ਉਸ ਵਜ੍ਹਾ ਨਾਲ ਤੁਸੀਂ ਅੱਜ ਜਿਸ ਪੋਜੀਸ਼ਨ ਤੇ ਹੋ ਉੱਥੇ ਹੋ। ਅੱਜ ਤੁਸੀਂ ਕੀ ਫੈਸਲੇ ਲਓਗੇ, ਉਹ ਆਉਣ ਵਾਲੇ ਕੱਲ੍ਹ ਵਿੱਚ ਤੁਹਾਡੀ ਕੀ ਪੋਜੀਸ਼ਨ ਹੋਏਗੀ, ਉਹਦੇ ਉੱਤੇ ਡਿਪੈਂਡ ਕਰਨਾ। ਜੇ ਤੁਸੀਂ ਅੱਜ ਸਹੀ ਫੈਸਲੇ ਲਿੱਤੇ ਤੇ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਪੋਜੀਸ਼ਨ ਹੋਣੀ ਹੈ। ਜੇ ਤੁਸੀਂ ਗਲਤ ਔਰ ਘਟੀਆ ਫੈਸਲੇ ਲਿੱਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਸੱਤਾ ਨਹੀਂ ਰਹਿਣੀ, ਤੁਹਾਡਾ ਤੁਹਾਡਾ ਆਉਣ ਵਾਲਾ ਸਮਾਂ ਫਿਰ ਸਹੀ ਨਹੀਂ ਹੈ। ਮੈਂ ਤੁਹਾਨੂੰ ਧਮਕੀ ਨਹੀਂ ਦੇ ਰਿਹਾ, ਮੈਂ ਤੁਹਾਨੂੰ ਬਦਦੁਆ ਨਹੀਂ ਦੇ ਰਿਹਾ, ਮੈਂ ਤੁਹਾਨੂੰ ਐਸੇ ਭਰਾ ਦੇ ਨਾਤੇ ਤੁਹਾਨੂੰ ਇਹ ਬੋਲ ਰਿਹਾ ਕਿ ਤੁਹਾਡਾ ਇਹ ਬਹੁਤ ਕੋਈ ਤੁਹਾਨੂੰ ਗਲਤ ਸਲਾਹਾਂ ਦੇ ਕੇ ਤੁਹਾਨੂੰ ਗਲਤ ਰਾਹ।